ਸੋ ਅੱਜ ਅਸੀਂ ਦੇਖਾਂਗੇ ਪਵਿੱਤਰ ਆਤਮਾ ਦੇ ਨੌ ਵਰਦਾਨ, ਜਿਨ੍ਹਾਂ ਦਾ ਜ਼ਿਕਰ ਸਾਨੂੰ ਮਿਲਦਾ ਆ ਪਹਿਲਾ ਕੁਰਿੰਥੀ 12 ਅਧਿਆਇ, ਉਸ ਦੇ 8 ਵਚਨ ਤੋਂ ਲੈ ਕੇ 10 ਵਚਨ ਤੱਕ। ਔਰ ਇਹ ਜੋ ਨੌ ਵਰਦਾਨ ਆ, ਅਸੀਂ ਇਹਨਾਂ ਨੂੰ ਅੱਗੇ ਜਾ ਕੇ ਇੱਕ ਇੱਕ ਵਰਦਾਨ ਨੂੰ ਖੋਲ੍ਹ ਕੇ ਅਸੀਂ ਸਿੱਖਾਂਗੇ, ਪਰ ਉਸ ਤੋਂ ਪਹਿਲਾਂ ਅਸੀਂ ਇੱਕ ਓਵਰਵਿਊ ਦੇਖਾਂਗੇ ਇਹਨਾਂ ਨੌ ਵਰਦਾਨਾਂ ਦਾ। ਔਰ ਸਭ ਤੋਂ ਪਹਿਲੀ ਚੀਜ਼ ਅਸੀਂ ਦੇਖਾਂਗੇ ਕਿ ਇਹ ਜੋ ਨੌ ਵਰਦਾਨ ਆ, ਇਹ ਤਿੰਨ ਸ਼੍ਰੇਣੀਆਂ ਦੇ ਵਿੱਚ ਵੰਡੇ ਜਾਂਦੇ ਆ, ਤਿੰਨ ਕੈਟਾਗਰੀ ਦੇ ਵਿੱਚ ਵੰਡੇ ਜਾਂਦੇ ਆ। ਔਰ ਪਹਿਲਾ ਹਿੱਸਾ, ਪਹਿਲੀ ਕੈਟਾਗਰੀ ਆ ਜਾਂਦੀ ਆ ਪ੍ਰਕਾਸ਼ਨ ਦੇ ਵਰਦਾਨ। ਪ੍ਰਕਾਸ਼ਨ ਹੁੰਦਾ ਹੈ ਜਦੋਂ ਪਰਮੇਸ਼ਰ ਆਪਣੇ ਆਤਮਾ ਦੇ ਦੁਆਰਾ ਕੋਈ ਪ੍ਰਕਾਸ਼ਨ ਦਿੰਦਾ ਆ, ਕੋਈ ਭੇਤ ਦੀ ਗੱਲ ਪ੍ਰਗਟ ਕਰਦਾ ਆ। ਸੋ ਉਹਦੇ ਵਿੱਚ ਸਭ ਤੋਂ ਪਹਿਲਾ ਵਰਦਾਨ ਆ ਜਾਂਦਾ ਹੈ ਬੁੱਧੀ ਦੇ ਵਚਨ ਦਾ ਵਰਦਾਨ, ਔਰ ਦੂਸਰਾ ਆ ਜਾਂਦਾ ਆ ਗਿਆਨ ਦੇ ਵਚਨ ਦਾ ਵਰਦਾਨ, ਔਰ ਤੀਸਰਾ ਆ ਜਾਂਦਾ ਆ ਆਤਮਾਵਾਂ ਨੂੰ ਪਰਖਣ ਦਾ ਵਰਦਾਨ। ਸੋ ਇਹ ਤਿੰਨ ਵਰਦਾਨ ਆ ਜਾਂਦੇ ਆ ਪ੍ਰਕਾਸ਼ਨ ਦੇ ਵਰਦਾਨਾਂ ਦੇ ਵਿੱਚ। ਔਰ ਦੂਸਰੀ ਸ਼੍ਰੇਣੀ ਜੋ ਆ ਜਾਂਦੀ ਆ, ਉਹ ਆ ਬੋਲਣ ਵਾਲੇ ਵਰਦਾਨ, ਮਤਲਬ ਜੋ ਇੱਕ ਸੇਵਕ ਬੋਲੇਗਾ ਔਰ ਉਸ ਸਮੇਂ ਇਹ ਤਿੰਨ ਵਰਦਾਨ ਕੰਮ ਕਰਨਗੇ। ਸੋ ਉਹਦੇ ਵਿੱਚ ਆ ਜਾਂਦਾ ਹੈ ਸਭ ਤੋਂ ਪਹਿਲਾਂ ਭਵਿੱਖਬਾਣੀ ਕਰਨ ਦਾ ਵਰਦਾਨ, ਜਿਸ ਨੂੰ ਅਗੰਮ ਵਾਕ ਕਰਨ ਦਾ ਵੀ ਬੋਲਿਆ ਜਾਂਦਾ ਹੈ, ਨਬੂਵਤ ਕਰਨ ਦਾ ਵਰਦਾਨ। ਔਰ ਦੂਸਰਾ ਆ ਜਾਂਦਾ ਹੈ ਅਨੇਕ ਪ੍ਰਕਾਰ ਦੀ ਭਾਸ਼ਾ ਬੋਲਣ ਦਾ ਵਰਦਾਨ। ਔਰ ਤੀਸਰਾ ਇਹਦੇ ਵਿੱਚ ਆ ਜਾਂਦਾ ਆ ਪਰਾਈ ਭਾਖਿਆ ਦਾ ਅਰਥ ਕਰਨ ਦਾ ਵਰਦਾਨ। ਮਤਲਬ ਤਿੰਨੋਂ ਵਰਦਾਨ ਕਿਸ ਤਰ੍ਹਾਂ ਕੰਮ ਕਰਨੇ ਆ? ਬੋਲਣ ਦੇ ਦੁਆਰਾ, ਜਦੋਂ ਇੱਕ ਸੇਵਕ ਬੋਲੇਗਾ। ਔਰ ਤੀਸਰੀ ਸ਼੍ਰੇਣੀ ਆ ਜਾਂਦੀ ਆ ਸਮਰਥੀ ਕੰਮ ਜੋ ਕਰਨ ਦੇ ਵਰਦਾਨ। ਉਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਹੈ ਕਰਾਮਾਤਾਂ ਕਰਨ ਦਾ ਵਰਦਾਨ, ਦੂਸਰਾ ਨਰੋਆ ਕਰਨ ਦਾ ਵਰਦਾਨ, ਔਰ ਤੀਸਰਾ ਉਹਦੇ ਵਿੱਚ ਆ ਜਾਂਦਾ ਹੈ ਨਿਹਚਾ ਕਰਨ ਦਾ ਵਰਦਾਨ। ਜਿਹੜੀ ਇੱਕ ਸਧਾਰਨ ਨਿਹਚਾ ਇੱਕ ਵਿਸ਼ਵਾਸੀ ਕਰਦਾ ਆ ਔਰ ਪ੍ਰਭੂ ਯੀਸ਼ੂ ਮਸੀਹ ਤੇ ਨਿਹਚਾ ਕਰਦਾ ਆ, ਉਹ ਨਿਹਚਾ ਇੱਕ ਅਲੱਗ ਆ ਔਰ ਨਿਹਚਾ ਦਾ ਵਰਦਾਨ ਜੋ ਆ ਉਹ ਅਲੱਗ ਆ। ਸੋ ਇਹ ਆ ਨੌ ਵਰਦਾਨ ਔਰ ਇਹ ਤਿੰਨ ਹਿੱਸਿਆਂ ਵਿੱਚ ਵੰਡੇ ਜਾਂਦੇ ਆ, ਮਤਲਬ ਪ੍ਰਕਾਸ਼ਨ ਦੇ ਵਰਦਾਨ, ਬੋਲਣ ਵਾਲੇ ਵਰਦਾਨ ਔਰ ਸਾਮਰਥੀ ਕੰਮ ਕਰਨ ਦੇ ਵਰਦਾਨ। ਔਰ ਇਹ ਜੋ ਨੌ ਵਰਦਾਨ ਆ, ਇਹਨਾਂ ਦੇ ਬਾਰੇ ਸਿੱਖਣਾ ਅੱਜ ਹਰ ਵਿਸ਼ਵਾਸੀ ਦੇ ਲਈ ਬਹੁਤ ਹੀ ਜ਼ਰੂਰੀ ਆ, ਕਿਉਂਕਿ ਪ੍ਰਭੂ ਦੇ ਵਚਨ 'ਚ ਲਿਖਿਆ ਆ, ਪਹਿਲਾ ਕੁਰਿੰਥੀ 14 ਅਧਿਆਇ ਉਸ ਦੀ 1 ਆਇਤ ਵਿੱਚ ਲਿਖਿਆ ਆ ਕਿ ਆਤਮਿਕ ਦਾਨਾਂ ਨੂੰ ਲੋਚੋ। ਸੋ ਪਰਮੇਸ਼ਰ ਹਰ ਵਿਸ਼ਵਾਸੀ ਦੇ ਅੰਦਰ ਇਹ ਲੋਚ ਜੋ ਆ ਵੇਖਣੀ ਚਾਹੁੰਦਾ ਹੈ, ਕਿਉਂਕਿ ਇਹ ਲੋਚ ਹੀ ਜੋ ਆ, ਇਹ ਭੁੱਖ ਪਿਆਸ ਅਗਰ ਇੱਕ ਵਿਸ਼ਵਾਸੀ ਦੇ ਅੰਦਰ ਹੋਏਗੀ ਤਾਂ ਉਹ ਇਹਨਾਂ ਵਰਦਾਨਾਂ ਨੂੰ ਹਾਸਲ ਕਰਨ ਲਈ ਕੀ ਕਰੇਗਾ? ਮਿਹਨਤ ਕਰੇਗਾ, ਯਤਨ ਕਰੇਗਾ, ਪਰਮੇਸ਼ਰ ਦੇ ਅੱਗੇ ਆਏਗਾ, ਜ਼ਿਆਦਾ ਤੋਂ ਜ਼ਿਆਦਾ ਪ੍ਰਾਰਥਨਾ ਕਰੇਗਾ, ਉਹ ਸਭ ਕੁਝ ਕਰੇਗਾ ਜੋ ਵਰਦਾਨ ਹਾਸਲ ਕਰਨ ਲਈ ਜ਼ਰੂਰੀ ਹੈ। ਮਤਲਬ ਇੱਕ ਯੋਗਤਾ ਹਾਸਲ ਕਰਨ ਲਈ ਉਹ ਵਚਨ ਪੜ੍ਹੇਗਾ, ਮਨਨ ਕਰੇਗਾ। ਔਰ ਇਹਨਾਂ ਨੌ ਵਰਦਾਨਾਂ ਨੂੰ ਹਾਸਲ ਕਰਨ ਦੀ ਇੱਕ ਭੁੱਖ ਪਿਆਸ ਉਦੋਂ ਹੀ ਆਏਗੀ ਜਦੋਂ ਇੱਕ ਵਿਸ਼ਵਾਸੀ ਇਹਨਾਂ ਵਰਦਾਨਾਂ ਨੂੰ ਅੱਛੀ ਤਰ੍ਹਾਂ ਸਮਝੇਗਾ, ਇਹਨਾਂ ਨੂੰ ਜਾਣੇਗਾ, ਕਿਉਂਕਿ ਬਿਨਾਂ ਇਹਨਾਂ ਨੂੰ ਜਾਣੇ ਸਮਝੇ ਕਦੀ ਵੀ ਇੱਕ ਵਿਅਕਤੀ ਦੇ ਅੰਦਰ ਇਹਨਾਂ ਨੂੰ ਹਾਸਲ ਕਰਨ ਦੀ ਇੱਕ ਲੋਚ ਨਹੀਂ ਆਏਗੀ। ਔਰ ਲੋਚ ਜਦੋਂ ਤੱਕ ਨਹੀਂ ਆਏਗੀ, ਉਹ ਇਹਨਾਂ ਨੂੰ ਹਾਸਲ ਕਰਨ ਲਈ ਕਦੀ ਵੀ ਮਿਹਨਤ ਯਤਨ ਜੋ ਆ ਉਹ ਨਹੀਂ ਕਰੇਗਾ।
ਸੋ ਇਸ ਕਰਕੇ ਹਰ ਵਿਸ਼ਵਾਸੀ ਜੋ ਆ, ਉਹਦੇ ਲਈ ਜਾਣਨਾ ਇਹਨਾਂ ਨੂੰ ਜ਼ਰੂਰੀ ਆ, ਤਾਂ ਕਿ ਇਹਨਾਂ ਨੂੰ ਜਾਣਨ ਦੇ ਦੁਆਰਾ ਅਸੀਂ ਇਹਨਾਂ ਦੀ ਇੰਪੋਰਟੈਂਸ ਜੋ ਆ, ਇਹਨਾਂ ਦੀ ਉੱਤਮਤਾਈ ਆ, ਉਹਨੂੰ ਅਸੀਂ ਸਮਝ ਸਕੀਏ। ਕਿਉਂਕਿ ਇਹ ਜੋ ਪਵਿੱਤਰ ਆਤਮਾ ਦੇ ਨੌ ਵਰਦਾਨ ਆ, ਇਹ ਜ਼ਰੂਰੀ ਨਹੀਂ ਕਿ ਇੱਕ ਪਾਸਟਰ ਦੇ ਲਈ ਆ ਜਾਂ ਜੋ ਪੰਜ ਪ੍ਰਕਾਰ ਦੇ ਸੇਵਕ ਆ, ਬਲਕਿ ਹਰ ਵਿਸ਼ਵਾਸੀ ਦੇ ਲਈ ਜੋ ਪਰਮੇਸ਼ਰ ਨੇ ਨੌ ਵਰਦਾਨ ਜੋ ਰੱਖਿਆ, ਮਤਲਬ ਹਰ ਵਿਸ਼ਵਾਸੀ ਦੇ ਅੰਦਰ ਜੋ ਆ ਪਰਮੇਸ਼ਰ ਨੌਆਂ ਚੋਂ ਕਿਸੇ ਵੀ ਵਰਦਾਨ ਨੂੰ ਜੋ ਆ ਪ੍ਰਗਟ ਕਰ ਸਕਦਾ ਹੈ। ਸੋ ਇਸ ਲਈ ਹਰ ਵਿਸ਼ਵਾਸੀ ਲਈ ਜ਼ਰੂਰੀ ਆ ਇਹਨਾਂ ਨੌ ਵਰਦਾਨਾਂ ਨੂੰ ਅੱਛੀ ਤਰ੍ਹਾਂ ਮਨਨ ਕਰੇ, ਇਹਨਾਂ ਨੂੰ ਸਮਝੇ ਔਰ ਇਹਨਾਂ ਦੇ ਲਈ ਇੱਕ ਭੁੱਖ ਪਿਆਸ ਰੱਖੇ ਔਰ ਉਹਨਾਂ ਦੇ ਲਈ ਜੋ ਆ ਮਿਹਨਤ ਕਰੇ, ਪ੍ਰਾਰਥਨਾ ਕਰੇ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ, ਰਸੂਲਾਂ ਦੇ ਕਰਤੱਬ 6ਵੇਂ ਅਧਿਆਇ 'ਚ ਜੋ ਆ ਸੱਤ ਡੀਕਨਸ ਚੁਣੇ ਗਏ, ਉਹਨਾਂ ਵਿੱਚ ਜੋ ਇਸਤੀਫਾਨ ਸੀਗਾ, ਉਹ ਇੱਕ ਡੀਕਨ ਸੀਗਾ। ਔਰ 6 ਦੀ 8 ਆਇਤ ਜਦੋਂ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਤੇ ਲਿਖਿਆ, ਇਸਤੀਫਾਨ ਕਿਰਪਾ ਔਰ ਸ਼ਕਤੀ ਨਾਲ ਭਰਪੂਰ ਹੋ ਕੇ ਵੱਡੇ ਅਚੰਭੇ ਅਤੇ ਨਿਸ਼ਾਨ ਲੋਕਾਂ ਦੇ ਵਿੱਚ ਕਰਦਾ ਸੀ। ਸੋ ਇਸਤੀਫਾਨ ਜੋ ਇੱਕ ਡੀਕਨ ਸੀਗਾ, ਉਹ ਪੰਜ ਪ੍ਰਕਾਰ ਦੀ ਸੇਵਕਾਈ ਦੇ ਵਿੱਚ ਨਹੀਂ ਸੀ ਆਉਂਦਾ, ਉਹ ਪਾਸਟਰ ਨਹੀਂ ਸੀ, ਉਹ ਰਸੂਲ ਨਹੀਂ ਸੀ, ਪਰ ਇੱਕ ਡੀਕਨ ਹੋਣ ਦੇ ਬਾਵਜੂਦ ਵੀ ਪਰਮੇਸ਼ਰ ਉਸ ਦੇ ਵਿੱਚ ਜੋ ਆ ਉਹ ਨੌ ਵਰਦਾਨ ਜੋ ਆ ਪ੍ਰਗਟ ਕਰ ਰਿਹਾ ਹੈ, ਉਹਦੇ ਦੁਆਰਾ ਖੁਦਾ ਵੱਡੇ ਵੱਡੇ ਅਦਭੁਤ ਜੋ ਆ ਕੰਮ ਕਰ ਰਿਹਾ ਹੈ। ਸੋ ਇਸ ਲਈ ਕੋਈ ਵੀ ਵਿਸ਼ਵਾਸੀ ਆ ਜੋ ਇਹਨਾਂ ਵਰਦਾਨਾਂ ਨੂੰ ਅੱਛੀ ਤਰ੍ਹਾਂ ਸਮਝੇਗਾ, ਇਹਨਾਂ ਲਈ ਮਿਹਨਤ ਕਰੇਗਾ, ਯਤਨ ਕਰੇਗਾ, ਉਹ ਪ੍ਰਭੂ ਤੋਂ ਮੰਗੇਗਾ, ਇਹਨਾਂ ਵਰਦਾਨਾਂ ਲਈ ਅੱਗੇ ਆਏਗਾ ਪਰਮੇਸ਼ਰ ਤੋਂ, ਤੋ ਕਿਸੇ ਵੀ ਵਿਸ਼ਵਾਸੀ ਨੂੰ ਜੋ ਆ ਉਹ ਪਰਮੇਸ਼ਰ ਇਹਨਾਂ ਨੌ ਵਰਦਾਨਾਂ ਚੋਂ ਕੋਈ ਵੀ ਇੱਕ ਵਰਦਾਨ, ਇੱਕ ਜਾਂ ਦੋ ਜਾਂ ਕੋਈ ਵੀ ਪਰਮੇਸ਼ਰ ਜੋ ਆ ਉਸ ਦੇ ਜੀਵਨ 'ਚ ਉਸ ਨੂੰ ਪ੍ਰਗਟ ਕਰ ਸਕਦਾ ਹੈ। ਸੋ ਅੱਗੇ ਜਾ ਕੇ ਅਸੀਂ ਨਾ ਇੱਕ ਇੱਕ ਵਰਦਾਨਾਂ ਨੂੰ ਅਸੀਂ ਖੋਲ੍ਹ ਕੇ ਸਿੱਖਾਂਗੇ। ਸੋ ਅੱਜ ਅਸੀਂ ਪਹਿਲਾ ਵੀਡੀਓ ਜੋ ਆ, ਇਸ ਦੇ ਵਿੱਚ ਸਿਰਫ ਇੱਕ ਓਵਰਵਿਊ ਦੇਖਿਆ ਕਿ ਨੌ ਵਰਦਾਨ ਕਿਸ ਤਰ੍ਹਾਂ ਤਿੰਨ ਕੈਟਾਗਰੀ ਦੇ ਵਿੱਚ ਜੋ ਆ ਡਿਵਾਈਡ ਹੋ ਜਾਂਦੇ ਆ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਆਮੀਨ।